ਕਿਉਂਕਿ ਅਸੀਂ ਸਾਰੇ ਐਕਸ ਸਰਵਿਸਮੈਨ ਆ। ਸਭ ਤੋਂ ਪਹਿਲਾਂ ਅਸੀਂ ਆਪਣੇ ਜੋ ਸਾਡੀਆਂ ਆਪਣੀਆਂ ਪਰਸਨਲ ਸਮੱਸਿਆ ਨੇ, ਜੋ ਗੌਰਮੈਂਟ ਦੇ ਨਾਲ ਚੱਲ ਰਹੀਆਂ ਨੇ, ਗੌਰਮੈਂਟਾਂ ਨੇ ਸਾਡੇ ਨਾਲ ਜੋ ਜਿੰਨੇ ਵਾਅਦੇ ਕੀਤੇ ਨੇ, ਉਦੋਂ ਕਈ ਗੁਣਾ ਵੱਧ ਸਾਡੇ ਨਾਲ ਧੋਖੇ ਕੀਤੇ ਨੇ। ਅਸੀਂ ਮਹਿਸੂਸ ਕਰਦੇ ਹਾਂ ਕਿ ਜਿੰਨੀ ਦੇਰ ਅਸੀਂ ਸੰਗਠਿਤ ਹੋ ਕੇ ਨਹੀਂ ਚੱਲਦੇ, ਉਹ ਸਾਡੀਆਂ ਗੱਲਾਂ ਨਹੀਂ ਸੁਣਨਗੇ, ਸਾਡੀਆਂ ਗੱਲਾਂ ਵੱਲ ਗੌਰ ਨਹੀਂ ਕਰਨਗੇ। ਦੂਜਾ, ਕਿਉਂਕਿ ਅਸੀਂ ਆਪਣੇ ਜੀਵਨ ਦੇ 30, 25, 35 ਸਾਲ ਆਪਣੇ ਲਗਾ ਚੁੱਕੇ ਹਾਂ। ਹੁਣ ਸਾਨੂੰ ਇਹ ਇੱਛਾ ਹੈ ਸਾਡੇ ਦਿਲ ਦੇ ਵਿੱਚ, ਅਸੀਂ ਆਪਣੇ ਲੋਕਾਂ ਵਾਸਤੇ, ਆਪਣੇ ਪਿੰਡਾਂ ਵਾਸਤੇ, ਆਪਣੇ ਸਮਾਜ ਵਾਸਤੇ ਕੁਝ ਜੋ ਸਾਡੇ ਕੋਲ ਨੌਲੇਜ ਹੈ, ਜੋ ਸਾਨੂੰ ਜੀਓਜੀ ਦੇ ਟਾਈਮ ਤੇ ਪਤਾ ਲੱਗਿਆ, ਅਸੀਂ ਉਹਨਾਂ ਸਮੱਸਿਆ ਨੂੰ ਹੱਲ ਕਰਨ ਵਾਸਤੇ ਇਸ ਸੰਗਠਨ ਨੂੰ ਪੂਰਨ ਤੌਰ ਤੇ ਤਿਆਰ ਕਰ ਰਹੇ ਹਾਂ। ਅਗਰ ਮੈਂ ਮੋਟੇ ਤੌਰ ਤੇ ਤੁਹਾਨੂੰ ਦੱਸਾਂ ਤੇ ਖੰਨੇ ਦੇ ਵਿੱਚ ਮੇਰੇ 4000 ਦੇ ਕਰੀਬ ਐਕਸ ਸਰਵਿਸਮੈਨ ਨੇ, ਸਮਰਾਲੇ ਦੇ ਵਿੱਚ 7000 ਨੇ ਤੇ ਪਾਇਲ ਦੇ ਵਿੱਚ ਕੋਈ 9000 ਦੇ ਕਰੀਬ ਸਾਡੇ ਫੌਜੀ ਨੇ, ਜਿਨ੍ਹਾਂ ਦੀ ਕਿ ਅਸੀਂ ਇਕੱਠੇ ਕਰਕੇ ਇਹਨਾਂ ਸਾਰਿਆਂ ਦੀਆਂ ਸਮੱਸਿਆਵਾਂ ਹੱਲ ਕਰਨ ਵਾਸਤੇ ਇਹਨਾਂ ਸਾਰਿਆਂ ਦੇ ਬੜੇ ਇਕੱਠ ਨੂੰ ਲੈ ਕੇ ਅਸੀਂ ਵਿਚਾਰ ਵਟਾਂਦਰੇ ਕਰਨੇ ਆ। ਅਸੀਂ ਗਵਰਨਮੈਂਟ ਦੇ ਵਿੱਚ।